HoshiarPur NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਦੋਸਤੋ, ਬੀਤੀ 18 ਜੂਨ ਨੂੰ ਹੁਸ਼ਿਆਰਪੁਰ ਨਗਰ ਨਿਗਮ ਦੇ ਵਿੱਚ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਹੁਸ਼ਿਆਰਪੁਰ ਦੇ ਵਿੱਚ 25 ਡੰਪਰ ਗੱਡੀਆਂ ਦਾ ਉਦਘਾਟਨ ਕੀਤਾ ਗਿਆ ਸੀ ਤੇ ਉਹਨਾਂ ਨੂੰ ਰਸਮੀ ਤੌਰ ਤੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਸੀ ਤੇ ਗੱਡੀਆਂ ਕਿਹਾ ਗਿਆ ਸੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਸਫਾਈ ਸੇਵਕ ਜਾਣਗੇ ਤੇ ਗਿੱਲਾ ਕੂੜਾ ਤੇ ਸੁੱਕਾ ਕੂੜਾ ਜਿਹੜਾ ਵੱਖਰੇ ਵੱਖਰੇ ਤੌਰ ਤੇ ਉਹ ਇਕੱਤਰ ਕਰਨਗੇ ਤੇ ਇਹਨਾਂ ਗੱਡੀਆਂ ਦੇ ਵਿੱਚ ਇਕੱਤਰ ਕਰਨ ਤੋਂ ਬਾਅਦ ਸ਼ਹਿਰ ਤੋਂ ਕਿਸੇ ਬਾਹਰੀ ਥਾਂ ਤੇ ਉਸ ਕੂੜੇ ਨੂੰ ਡੰਪ ਕੀਤਾ ਜਾਵੇਗਾ। ਪਰੰਤੂ ਬੜੀ ਇੱਕ ਹਾਸੋਹੀਣੀ ਗੱਲ ਹੈ। ਸੋ ਮੈਂ ਸਭ ਤੋਂ ਪਹਿਲਾਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਇਹ ਜੋ ਉਦਘਾਟਨ ਹੈ ਮੌਜੂਦਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੀਤਾ ਗਿਆ ਹੈ, ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਸਿਆਸਤ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਵਰਨ ਅੱਖਰਾਂ ਦੇ ਵਿੱਚ ਇਸ ਉਦਘਾਟਨੀ ਸਮਾਗਮ ਨੂੰ ਜਿਹੜਾ ਦਰਜ ਕੀਤਾ ਜਾਵੇਗਾ, ਕਿਉਂਕਿ ਇਹ ਜਿਹੜਾ ਉਦਘਾਟਨ ਕੀਤਾ ਗਿਆ ਇਹ ਇੱਡਾ ਕੁ ਵੱਡਾ ਉਦਘਾਟਨ ਹੈ ਕਿ ਇਹ ਆਪਣੇ ਆਪ ਦੇ ਵਿੱਚ ਹੀ ਹਾਸੋਹੀਣੀ ਹੈ। ਭਾਵ ਇਸ ਗੱਡੀਆਂ ਦਾ ਉਦਘਾਟਨ ਜਦੋਂ ਕੀਤਾ ਗਿਆ ਤਾਂ ਮੰਤਰੀ ਸਾਹਿਬ ਵੱਲੋਂ ਨਗਰ ਨਿਗਮ ਦੀ ਮੋਹਰਲੀ ਬਿਲਡਿੰਗ ਤੋਂ ਜਿਹੜੀ ਹਰੀ ਝੰਡੀ ਇਹਨਾਂ ਗੱਡੀਆਂ ਨੂੰ ਦਿਖਾਈ ਗਈ ਸੀ, ਜਿਸ ਤੋਂ ਬਾਅਦ ਹਰੀ ਝੰਡੀ ਦਿਖਾਉਣ ਤੋਂ ਬਾਅਦ ਸ਼ਹਿਰ ਵਿੱਚ ਤਾਂ ਕੀ ਇਨ ਗੱਡੀਆਂ ਨਗਰ ਨਿਗਮ ਦੀ ਦਫ਼ਤਰ ਚੋਂ ਬਾਹਰ ਤੱਕ ਵੀ ਨਹੀਂ ਜਾ ਸਕੀਆਂ। ਤਸਵੀਰਾਂ ਵੀ ਤੁਹਾਨੂੰ ਨਾਲ ਦੇ ਨਾਲ ਦਿਖਾਵਾਂਗੇ। ਤਾਂ ਉਦਘਾਟਨ ਕਰਨ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ ਨਗਰ ਨਿਗਮ ਦੇ ਪਿਛਲੇ ਹਿੱਸੇ ਤੇ ਪਾਰਕਿੰਗ ਦੇ ਵਿੱਚ ਆ ਕੇ ਖੜੀਆਂ ਕਰ ਦਿੱਤੀਆਂ ਗਈਆਂ ਨੇ, ਪਾਰਕ ਦੇ ਵਿੱਚ ਆ ਕੇ ਖੜੀਆਂ ਕਰ ਦਿੱਤੀਆਂ ਗਈਆਂ ਨੇ। ਸੋ ਜਿਸ ਤੋਂ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ ਜਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਮੰਤਰੀ ਸਾਹਿਬ ਫੋਟੋਆਂ ਦੇ ਸ਼ੌਕੀਨ, ਖਬਰਾਂ ਦੇ ਸ਼ੌਕੀਨ ਮੰਤਰੀ ਸਾਹਿਬ ਵੱਲੋਂ ਇਹ ਸਿਰਫ ਤੇ ਸਿਰਫ ਅਖਬਾਰਾਂ ਦੀਆਂ ਸੁਰਖੀਆਂ ਬਟੋਰਨ ਦੇ ਲਈ ਜਾਂ ਟੀਵੀ ਚੈਨਲਾਂ ਦੀਆਂ ਸੁਰਖੀਆਂ ਬਟੋਰਨ ਦੇ। ਜਦੋਂ ਮੰਤਰੀ ਸਾਹਿਬ ਵੱਲੋਂ ਇਹਨਾਂ ਗੱਡੀਆਂ ਦਾ ਉਦਘਾਟਨ ਕੀਤਾ ਗਿਆ ਸੀ ਤਾਂ ਉਸ ਵਕਤ ਹੁਸ਼ਿਆਰਪੁਰ ਦੇ ਇੱਕ ਨਿੱਜੀ ਅਖਬਾਰ ਦੇ ਵਿੱਚ ਵੀ ਖਬਰ ਲੱਗੀ ਸੀ ਕਿ ਇਸ ਤੇ ਨਾ ਤਾਂ ਕੋਈ ਕਾਗਜ਼ਾਤੀ ਬਣੇ ਹੋਏ ਨੇ, ਭਾਵ ਨਾ ਤਾਂ ਆਰਸੀਆਂ ਬਣੀਆਂ ਹੋਈਆਂ ਨੇ ਤੇ ਨਾ ਹੀ ਡਰਾਈਵਰਾਂ ਦੀ ਭਰਤੀ ਕੀਤੀ ਹੋਈ ਹੈ। ਤਾਂ ਅਜਿਹੇ ਦੇ ਵਿੱਚ ਕੈਬਨਿਟ ਮੰਤਰੀ ਵੱਲੋਂ ਅਜਿਹੀ ਜਲਦਬਾਜ਼ੀ ਕਰਨਾ, ਸੋ ਕਿ ਇੱਕ ਵੱਡੇ ਅਹੁਦੇ ਤੇ ਤੈਨਾਤ ਨੇ ਪੰਜਾਬ ਦੇ ਵਿੱਚੋਂ, ਤਾਂ ਮੰਤਰੀ ਐਡੇ ਵੱਡੇ ਅਹੁਦੇ ਤੇ ਰਹਿ ਕੇ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਕਰਨਾ ਇਹ ਕਿੰਨਾ ਕੁ ਜਾਇਜ਼ ਹੈ? ਕਿਉਂਕਿ ਹਾਸੋਹੀਣੀ ਵਾਲੀ ਇਹ ਗੱਲ ਬਣੀ ਹੋਈ ਹੈ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਨਾ ਤਾਂ ਗੱਡੀਆਂ ਦੇ ਕਾਗਜ਼ਾਤ ਹੀ ਬਣੇ ਨੇ ਤੇ ਨਾ ਹੀ ਗੱਡੀਆਂ ਲਈ ਡਰਾਈਵਰ ਰੱਖੇ ਗਏ ਨੇ, ਤਾਂ ਲੋਕ ਵੀ ਜਿਹੜੇ ਉਹ ਕਾਫੀ ਜ਼ਿਆਦਾ ਉਹਨਾਂ ਦੇ ਢਿੱਡੀ ਪੀੜਾਂ ਪਈਆਂ ਸਨ ਤੇ ਇਸੇ ਗੱਲ ਨੂੰ ਉਹਨਾਂ ਵੱਲੋਂ ਦੁਹਰਾਇਆ ਜਾ ਰਿਹਾ ਸੀ ਕਿ ਮੰਤਰੀ ਸਾਹਿਬ ਫੋਟੋਆਂ ਦੇ ਸ਼ੌਕੀਨ ਨੇ। ਸੋ ਕੁਝ ਕੁ ਗੱਡੀਆਂ ਦੇ ਅੱਗੇ ਤੁਸੀਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਹਾਰ ਵੀ ਦਿਖਾ ਦੇਣ। ਨਗਰ ਨਿਗਮ ਹੁਸ਼ਿਆਰਪੁਰ ਗੱਡੀ ਦਾ ਨੰਬਰ ਲਿਖਿਆ ਹੋਇਆ 23 ਤੇ ਹਾਰ ਲੱਗੇ ਹੋਏ ਨੇ। ਇਹਨਾਂ ਹਾਰਾਂ ਵਾਲੀਆਂ ਗੱਡੀਆਂ ਨੂੰ ਮੋਹਰੇ ਰੱਖ ਕੇ ਜਿਹੜਾ ਮੰਤਰੀ ਸਾਹਿਬ ਵੱਲੋਂ ਹਰੀ ਝੰਡੀ ਜਿਹੜੀ ਉਹ ਦਿਖਾਈ ਗਈ ਸੀ ਇਹਨਾਂ ਗੱਡੀਆਂ ਨੂੰ। ਸੋ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਇਹ ਉਦਘਾਟਨੀ ਸਮਾਗਮ ਇੱਕ ਇਤਿਹਾਸ ਦੇ ਪੰਨਿਆਂ ਦੇ, ਸਿਆਸਤ ਦੇ ਇਤਿਹਾਸ ਦੇ ਵਿੱਚ ਸੋਨੇ ਦੇ ਅੱਖਰਾਂ ਦੇ ਨਾਲ ਦਰਜ ਕੀਤਾ ਜਾਣਾ ਚਾਹੀਦਾ, ਕਿਉਂਕਿ ਹਰੀ ਝੰਡੀ ਦਿਖਾਉਣ ਤੋਂ ਬਾਅਦ ਨਗਰ ਨਿਗਮ ਦੀਆਂ ਇਹ ਗੱਡੀਆਂ ਜਿਹੜੀਆਂ ਨਗਰ ਨਿਗਮ ਦੇ ਦਫ਼ਤਰ ਤੋਂ ਬਾਹਰ ਤੱਕ ਵੀ ਨਹੀਂ ਜਾ ਸਕੀਆਂ। ਤਾਂ ਜੋ ਜਾਣਕਾਰੀ ਮੈਨੂੰ ਹੈ, ਬੀਤੀ 18 ਜੂਨ ਨੂੰ ਸ਼ਾਇਦ ਜਿਹੜਾ ਮੰਤਰੀ ਸਾਹਿਬ ਵੱਲੋਂ ਇਹਨਾਂ ਗੱਡੀਆਂ ਨੂੰ ਹਰੀ ਝੰਡੀ ਦਿਖਾਈ ਗਈ ਸੀ। ਸੋ ਸਭ ਤੋਂ ਵੱਡੀ ਗੱਲ, ਜਿੱਥੇ ਮੰਤਰੀ ਸਾਹਿਬ ਦੀ ਨਲਾਇਕੀ ਹੈ, ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਮੈਂ ਘੱਟ ਨਹੀਂ ਸਮਝਾਂਗਾ, ਕਿਉਂਕਿ ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਮੰਤਰੀ ਸਾਹਿਬ ਨੂੰ ਹੋ ਸਕਦਾ ਸੱਚਾਈ ਦੱਸੀ ਹੋਵੇ ਕਿ ਮੰਤਰੀ ਸਾਹਿਬ, ਇਹਨਾਂ ਦੇ ਨਾ ਤਾਂ ਕਾਗਜ਼ਾਤ ਬਣੇ ਨੇ ਤੇ ਨਾ ਹੀ ਡਰਾਈਵਰਾਂ ਦੀ ਭਰਤੀ ਹੋਈ ਹੈ, ਤੇ ਅਜਿਹੇ ਦੇ ਵਿੱਚ ਜੇਕਰ ਫਿਰ ਵੀ ਮੰਤਰੀ ਸਾਹਿਬ ਕਾਹਲੀ ਕਾਹਲੀ ਦੇ ਵਿੱਚ ਜਾਂ ਆਪਣੀ ਅਖਬਾਰਾਂ ਦੀ, ਆਪਣੀ ਖਬਰਾਂ ਦੀ ਲਾਲਚ ਵੱਸ ਹੋ ਕੇ ਜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਤਾਂ ਬੇਹੱਦ ਨਿੰਦਣਯੋਗ ਕੰਮ ਹੈ। ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਇਹ ਕਾਰਾ ਜਿਹੜਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੀਤਾ ਗਿਆ। ਸੋ ਲਾਈਵ ਰਹਿਣ ਦੇ ਸ਼ੌਕੀਨ ਮੈਂ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਇਸੇ ਥਾਂ ਤੇ ਆ ਕੇ ਲਾਈਵ ਹੋ ਕੇ ਲੋਕਾਂ ਨੂੰ ਦੱਸੋ ਕਿ ਤੁਹਾਡੇ ਵੱਲੋਂ ਕਿਉਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਕਿਉਂਕਿ ਲੋਕ ਵੀ ਖੁਸ਼ੀ ਦੇ ਮਾਹੌਲ 'ਚ ਸਨ ਉਸ ਵਕਤ ਕਿ ਚਲੋ ਹੁਣ 25 ਨਵੀਆਂ ਗੱਡੀਆਂ ਜਿਹੜੀਆਂ ਉਹ ਹੁਸ਼ਿਆਰਪੁਰ ਨਗਰ ਨਿਗਮ ਨੇ ਖਰੀਦੀਆਂ ਲੋਕਾਂ ਦੀ ਸੇਵਾ ਦੇ ਲਈ, ਤਾਂ ਹੁਣ ਘਰਾਂ ਦੇ ਵਿੱਚੋਂ ਉਹਨਾਂ ਨੂੰ ਕੂੜਾ ਸੁੱਟਣ ਲਈ ਆਪ ਬਾਹਰ ਨਹੀਂ ਜਾਣਾ ਪਏਗਾ। ਪਰੰਤੂ ਮੰਤਰੀ ਸਾਹਿਬ ਇੱਥੇ ਵੀ ਜਿਹੜੀਆਂ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਸਕੇ, ਤਾਂ ਲੋਕਾਂ ਨੂੰ ਜਿਹੜਾ ਮੰਤਰੀ ਸਾਹਿਬ ਵੱਲੋਂ ਗੁੰਮਰਾਹ ਕੀਤਾ ਗਿਆ। ਸੋ ਹੁਣ ਮੇਅਰ ਸਾਹਿਬ ਦੇ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਹੁਣ ਇਹਨਾਂ ਗੱਡੀਆਂ ਦੇ ਜਿਹੜੇ ਉਹ ਕਾਗਜ਼ਾਤ ਹੈ ਉਹ ਤਿਆਰ ਹੋ ਚੁੱਕੇ ਨੇ, ਤਾਂ ਹੁਣ ਡਰਾਈਵਰਾਂ ਦੀ ਭਰਤੀ ਲਈ ਵੀ ਜਿਹੜੀ ਉਹ ਮੁਹਿੰਮ ਹੈ, ਮੁਹਿੰਮ, ਮਾਫੀ ਚਾਹੁੰਦਾ, ਜੋ ਜਾਂਚ, ਕਾਰਵਾਈ ਹੁੰਦੀ ਹੈ, ਉਸ ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਜਲਦ ਡਰਾਈਵਰ ਵੀ ਜਿਹੜੇ ਉਹ ਭਰਤੀ ਕਰ ਲਏ ਜਾਣਗੇ। ਤਾਂ ਇਹ ਗੱਡੀਆਂ ਨਗਰ ਨਿਗਮ ਦੇ ਬਾਹਰ ਜਾਣਗੀਆਂ, ਲੋਕਾਂ ਦੇ ਮੁਹੱਲਿਆਂ ਦੇ ਵਿੱਚ ਜਾਣਗੀਆਂ, ਘਰਾਂ ਦੇ ਵਿੱਚ ਜਾਣਗੀਆਂ, ਗਿੱਲਾ ਕੂੜਾ ਤੇ ਸੁੱਕਾ ਕੂੜਾ ਵੱਖਰੇ ਵੱਖਰੇ ਤੌਰ ਤੇ ਇਕੱਤਰ ਕਰਨਗੀਆਂ। ਸੋ ਬਹੁਤ ਬਹੁਤ ਧੰਨਵਾਦ। ਸੋ ਮੈਂ ਆਖਰੀ ਦੇ ਵਿੱਚ ਇਹ ਵੀ ਕਹਿਣਾ ਚਾਹੁੰਦਾ ਕਿ ਮੰਤਰੀ ਸਾਹਿਬ ਵੱਲੋਂ ਇਹ ਜੋ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਜਾਂ ਖਬਰਾਂ ਦੇ ਲਾਲਚ ਲਈ, ਅਖਬਾਰਾਂ ਦੀਆਂ ਸੁਰਖੀਆਂ ਬਟੋਰਨ ਲਈ ਇਹ ਕੀਤਾ ਗਿਆ, ਤਾਂ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰ ਸਕਦੇ ਹੋ। ਤੇ ਨਾਲ ਦੇ ਨਾਲ ਮੈਂ ਮੰਤਰੀ ਸਾਹਿਬ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਹਾਨੂੰ ਵੀ ਲਾਈਵ ਹੋ ਕੇ ਆਪਣਾ ਪੱਖ ਆ ਜਿਹੜਾ ਜ਼ਰੂਰ ਦੱਸਣਾ ਚਾਹੀਦਾ ਕਿ ਆਖਰਕਾਰ ਕਿਉਂ ਤੁਹਾਨੂੰ ਇੰਨੀ ਕਾਹਲੀ ਸੀ ਇਹਨਾਂ ਗੱਡੀਆਂ ਨੂੰ ਹਰੀ ਝੰਡੀ ਦਿਖਾਉਣ ਦੀ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.